ਤਾਂ ਦੋਸਤੋ, ਗਰਮੀ ਆ ਗਈ ਆ ਤੇ ਜਿਹੜਾ ਇਹਨਾਂ ਟੈਂਕੀਆਂ ਦੇ ਵਿੱਚ ਪਾਣੀ ਆ, ਉਹ ਗਰਮੀ ਦੇ ਵਿੱਚ ਕਹਿੰਦੇ ਆ ਵੀ 20 ਤੋਂ 25 ਡਿਗਰੀ ਸੈਲਸੀਅਸ ਤਪ ਜਾਂਦਾ ਤੇ ਦੁਪਹਿਰੇ ਤਾਂ ਬੰਦੇ ਤੋਂ ਹੱਥ ਵੀ ਨਹੀਂ ਧੋਤੇ ਜਾਂਦੇ, ਇੰਨਾ ਗਰਮ ਹੋ ਜਾਂਦਾ। ਤਾਂ ਦੋਸਤੋ, ਅੱਜ ਤੁਹਾਨੂੰ ਮੈਂ ਇੱਕ ਇਹੋ ਜਿਹਾ ਸਸਤਾ ਸੌਦਾ ਦੱਸੂੰਗਾ ਜਿਹਨੂੰ ਵਰਤ ਕੇ ਤੁਸੀਂ ਪਾਣੀ ਦੀ ਟੈਂਕੀ ਵਿੱਚਲਾ ਪਾਣੀ ਤੁਸੀਂ ਠੰਡਾ ਰੱਖ ਸਕਦੇ ਹੋ ਤੇ ਜਿਹੜੀ ਤੁਹਾਡੀ ਟੈਂਕੀ ਆ ਉਹ ਸਾਲੋ ਸਾਲ ਚੱਲੂਗੀ ਤੇ ਟੁੱਟੇਗੀ ਨਹੀਂ। ਆਹ ਜਿਹੜੀ ਟੈਂਕੀ ਨਾ ਗਰਮੀ ਦੀ ਵਜ੍ਹਾ ਕਰਕੇ ਟੁੱਟ ਗਈ ਆ, ਕਿਉਂਕਿ ਇਸ ਦੇ ਉੱਤੇ ਕੋਈ ਸੇਫਟੀ ਨਹੀਂ। ਪਰ ਤੁਸੀਂ ਸੋਚੋਗੇ ਵੀ ਮੱਲ੍ਹੀ ਸਾਹਿਬ, ਤੁਸੀਂ ਆਖੋਗੇ ਵੀ ਇਹਦੇ ਉੱਤੇ ਛੱਤ ਪਾ ਦਿਓ, ਪਰ ਦੋਸਤੋ ਆਹ ਦੇਖੋ, ਕਿਸੇ ਵੀਰ ਨੇ ਛੱਤ ਪਾਈ ਹੈ ਤੇ ਘੱਟੋ ਘੱਟ ਵੀ ਉਹਦਾ 8 ਤੋਂ 9000 ਰੁਪਇਆ ਖਰਚਾ ਆ ਗਿਆ। ਵਿੱਚ ਉਹਨੇ ਦੋ ਟੈਂਕੀਆਂ ਰੱਖੀਆਂ, ਉੱਤੋਂ ਲੇਬਰ ਵੱਖਰੀ, ਸਾਂਭ ਵੱਖਰੀ, ਹਜੇ ਉੱਪਰ ਉਹਨੇ ਛੱਤ ਪਾਉਣੀ ਆ। ਤਾਂ ਅੱਜ ਮੈਂ ਤੁਹਾਨੂੰ ਇੱਕ ਇਹੋ ਜਿਹਾ ਸਸਤਾ ਪ੍ਰੋਜੈਕਟ ਦੱਸੂੰਗਾ ਜਿਹਨੂੰ ਵਰਤਣ ਤੋਂ ਬਾਅਦ ਨਾ ਤਾਂ ਤੁਹਾਡਾ ਪਾਣੀ ਗਰਮ ਹੋਵੇਗਾ ਤੇ ਨਾ ਹੀ ਤੁਹਾਡੀ ਪਾਣੀ ਦੀ ਟੈਂਕੀ ਟੁੱਟੇਗੀ, ਸਾਲੋ ਸਾਲ ਚੱਲੂਗਾ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਦੱਸਦੇ ਹਾਂ ਜੀ ਉਸ ਪ੍ਰੋਜੈਕਟ ਬਾਰੇ।
ਦੋਸਤੋ, ਸਰਦੀਆਂ ਦੇ ਵਿੱਚ ਪਾਣੀ ਗਰਮ ਤੇ ਗਰਮੀਆਂ ਦੇ ਵਿੱਚ ਪਾਣੀ ਠੰਡਾ ਰਹੂਗਾ ਇਸ ਕਵਰ ਦੀ ਵਜ੍ਹਾ ਕਰਕੇ। ਦੋਸਤੋ, ਸਭ ਤੋਂ ਪਹਿਲਾਂ ਤੁਹਾਨੂੰ ਦੱਸਦੇ ਹਾਂ ਵੀ ਇਹ ਕਵਰ ਨੂੰ ਤੁਸੀਂ ਟੈਂਕੀ ਤੇ ਫਿਕਸ ਕਿਵੇਂ ਕਰਨਾ, ਕਿਉਂਕਿ ਦੋਸਤੋ ਫਿਕਸ ਕਰਨ ਵੇਲੇ ਬਹੁਤ ਸਾਰੇ ਵੀਰ ਕਈ ਗਲਤੀਆਂ ਕਰ ਜਾਂਦੇ ਨੇ ਜਿਸ ਨਾਲ ਕਿ ਕਵਰ ਖਰਾਬ ਹੋ ਜਾਂਦਾ। ਸਭ ਤੋਂ ਪਹਿਲਾਂ ਕਵਰ ਆ ਗਿਆ ਜੀ, ਆਹ ਆ ਗਈਆਂ ਬੈਲਟਾਂ ਜਿਨ੍ਹਾਂ ਦੀ ਮਦਦ ਨਾਲ ਤੁਸੀਂ ਇਹਨੂੰ ਫਿਕਸ ਕਰ ਸਕਦੇ ਹੋ। ਸਭ ਤੋਂ ਪਹਿਲਾਂ ਤੁਸੀਂ ਆਪਾਂ ਟੈਂਕੀ ਦੇ ਆਲੇ ਦੁਆਲੇ ਕਵਰ ਕਰ ਲਈਏ। ਜਿੱਥੇ ਜਿੱਥੇ ਛੇਕ ਦੇਣੇ ਦੋਸਤੋ, ਉੱਥੇ ਉੱਥੇ ਤੁਸੀਂ ਛੇਕ ਦੇ ਦੇਣੇ ਆ ਕੈਂਚੀ ਨਾਲ। ਆਹ ਦੇਖ ਲਓ ਜੀ, ਛੇਕ ਦਿੱਤੇ ਗਏ, ਜਿਹੜਾ ਕਿ ਕਵਰ ਟੈਂਕੀ ਦੇ ਨਾਲ ਟੱਚ ਹੋਣਾ ਚਾਹੀਦਾ। ਤਾਂ ਤੁਸੀਂ ਦੇਖ ਸਕਦੇ ਜੇ ਕਵਰ ਅਸੀਂ ਚਾਰ ਚੁਫੇਰੇ ਟੈਂਕੀ ਦੇ ਪਾ ਲਿਆ। ਹੁਣ ਨੀਚੇ ਵਾਲੀ ਬੈਲਟ ਅਸੀਂ ਵਲਤੀ ਹੈ ਜੀ, ਇੱਥੇ ਹੁਣ ਥੋੜ੍ਹੀ ਜਿਹੀ ਕੱਸਾ ਕਸਾਈ ਕਰਾਂਗੇ ਨੀਚੋਂ ਸੈਟਿੰਗ ਕਰਕੇ। ਆਹ ਦੇਖੋ ਜੀ, ਹੁਣ ਇਹਨੂੰ ਐ ਚੰਗੀ ਤਰ੍ਹਾਂ ਕੱਸ ਦਾਂਗੇ। ਹੁਣ ਉੱਪਰ ਜੀ ਦੂਜਾ ਕਵਰ ਆ ਗਿਆ ਜੀ, ਇੱਥੇ ਨਿਸ਼ਾਨੀ ਲਾ ਕੇ ਇੱਥੇ ਵੀ ਮੋਰੀ ਕੱਢਾਂਗੇ ਅਸੀਂ, ਕਿਉਂਕਿ ਆਹ ਕੱਢ ਲਈ ਜੀ ਮੋਰੀ। ਹੁਣ ਇਸ ਤੋਂ ਬਾਅਦ ਕੈਂਚੀ ਨਾਲ ਮੋਰੀ ਕੱਢ ਕੇ ਨਿਸ਼ਾਨੀ ਲਾ ਲਈ, ਮੋਰੀ ਕੱਢ ਲਈ ਜੀ। ਤੇ ਆਓ ਦੇਖੋ ਜੀ, ਹੁਣ ਇਹਨੂੰ ਪੱਟ ਕੇ ਵੇਖੋ ਤੁਸੀਂ, ਇਹਨੂੰ ਪੱਟ ਕੇ ਇਸ ਦੇ ਵਿੱਚ ਦੀ ਪਾਈਪ ਟਪਾਵਾਂਗੇ ਆਪਾਂ। ਤੇ ਤੁਸੀਂ ਦੇਖ ਸਕਦੇ ਜੀ ਪਾਈਪ ਟੱਪ ਗਈ ਹੈ। ਤੇ ਲਓ ਜੀ, ਇਹ ਆ ਗਿਆ ਚਲਾ ਨੀਚੇ, ਠੀਕ ਹੈ ਜੀ। ਤੇ ਤੁਸੀਂ ਦੇਖ ਸਕਦੇ ਜੀ, ਹੁਣ ਆਪਾਂ ਬੈਲਟਾਂ ਪਾਵਾਂਗੇ ਦੋਸਤੋ। ਆ ਰਹੀਆਂ ਜੀ ਬੈਲਟਾਂ, ਇਹ ਹਰ ਇੱਕ ਕੁੰਡੇ ਦੇ ਵਿੱਚ ਬੈਲਟ ਪਊਗੀ। ਇਹ ਹਰ ਇੱਕ ਕੁੰਡੇ ਦੇ ਵਿੱਚ ਘੱਟੋ ਘੱਟ 10-12 ਕੁੰਡੇ ਨੇ, ਹਰ ਇੱਕ ਕੁੰਡੇ ਦੇ ਵਿੱਚ ਬੈਲਟ ਪਾਵਾਂਗੇ। ਤਾਂ ਹੁਣ ਮੇਨ ਬੈਲਟ ਅਸੀਂ ਹਰ ਇੱਕ ਕੁੰਡੇ ਦੀ ਮੋਰੀ ਦੇ ਵਿੱਚੋਂ ਟਪਾਵਾਂਗੇ ਤਾਂ ਜੋ ਉੱਪਰੋਂ ਕਵਰ ਉੱਡੇ ਵੀ ਨਾ ਤੇ ਕੱਸ ਵੀ ਪੈ ਜੇ। ਹੁਣ ਤੁਸੀਂ ਦੇਖਿਆ ਜੇ, ਹਰ ਇੱਕ ਕੁੰਡੇ ਦੇ ਵਿੱਚ ਦੀ ਅਸੀਂ ਇਹ ਬੈਲਟ ਟਪਾਵਾਂਗੇ, ਜਿਵੇਂ ਕਿ ਨੀਚੇ ਆਪਾਂ ਕੱਸ ਪਾਈ ਆ ਉਵੇਂ ਹੀ ਉੱਤੇ ਕੱਸ ਪਊਗੀ। ਲਓ ਜੀ, ਹਰ ਇੱਕ ਕੁੰਡੇ ਦੇ ਵਿੱਚ ਦੀ ਆਪਾਂ ਆਹ ਦੇਖੋ ਜੀ, ਕੰਮ ਆਪਣਾ ਹੋ ਗਿਆ ਕੰਪਲੀਟ। ਤੇ ਹੁਣ ਆਪਾਂ ਪਾਵਾਂਗੇ ਖਿੱਚ, ਥੋੜ੍ਹੀ ਜਿਹੀ ਖਿੱਚ ਪਾ ਕੇ ਨਾ ਇਹਨੂੰ ਆਪਾਂ ਨੀਚੇ ਨੂੰ ਖਿੱਚ ਲਾਂਗੇ। ਥੋੜ੍ਹੀ ਜਿਹੀ ਖਿੱਚ ਪਾ ਲਈ, ਹੁਣ ਇਹ ਕਵਰ ਨੂੰ ਨੀਚੇ ਖਿੱਚ ਲਾਂਗੇ ਆਪਾਂ।
ਇਹ ਨੀਚੇ ਖਿੱਚ ਲਓ। ਲਓ ਜੀ, ਤਾਂ ਦੋਸਤੋ ਕੰਮ ਹੋ ਗਿਆ ਆਪਣਾ ਰੈਡੀ। ਆ ਦੇਖੋ ਜੀ, ਇਸ ਤਰੀਕੇ ਨਾਲ ਤੁਸੀਂ ਕਵਰ ਕਰ ਸਕਦੇ ਹੋ ਦੋਸਤੋ। ਘੱਟੋ ਘੱਟ 1 ਇੰਚ ਮੋਟੀ ਹੁੰਦੀ ਆ, ਤਾਂ ਗਰਮੀ ਸਰਦੀ ਬਿਲਕੁਲ ਵੀ ਨਹੀਂ ਲੱਗਦੀ। ਪਾਣੀ ਸਰਦੀਆਂ 'ਚ ਠੰਡਾ, ਸਰਦੀਆਂ 'ਚ ਗਰਮ ਤੇ ਗਰਮੀਆਂ 'ਚ ਠੰਡਾ ਰਹੂਗਾ। ਤੇ ਇਹ ਤੁਹਾਨੂੰ ਦੋਸਤੋ Amazon ਤੋਂ ਮਿਲ ਜੂਗਾ, ਲਿੰਕ ਤੁਹਾਨੂੰ ਡਿਸਕ੍ਰਿਪਸ਼ਨ 'ਚ ਮਿਲ ਜੂਗਾ। ਤੇ ਤੁਸੀਂ ਇਸ ਦੀ ਗਾਰੰਟੀ ਤੁਹਾਨੂੰ 3 ਸਾਲ ਦੀ ਮਿਲੇਗੀ। 3 ਸਾਲ ਤੱਕ ਉਹਨਾਂ ਨੇ ਤੁਹਾਨੂੰ ਕਵਰ ਬਦਲ ਕੇ ਦੇਣਾ, ਨਾ ਕਿ ਰਿਪੇਅਰ ਕਰਕੇ ਦੇਣਾ, ਬਦਲ ਕੇ। ਤਾਂ 3 ਸਾਲ 'ਚ ਤੁਸੀਂ ਦੇਖ ਲਓ ਵੀ ਟੈਂਕੀ ਤੁਹਾਡੀ ਬਚ ਜਾਏਗੀ। ਘੱਟੋ ਘੱਟ ਵੀ ਇਹ ਤੁਹਾਨੂੰ 2 ਤੋਂ ਲੈ ਕੇ 3000 ਦੇ ਵਿੱਚ ਵਿੱਚ ਇੱਕ ਕਵਰ ਮਿਲ ਜੂਗਾ, 1000 1200। ਆਹ ਦੇਖ ਲਓ ਜੀ, ਆਹ ਲੀਟਰ ਆ ਉਹਨਾਂ ਦਾ ਸਾਈਜ਼ ਆ, ਇਹ ਟੈਂਪਰਾ ਕਵਰ ਵੀ ਕਹਿ ਦਿੰਦੇ ਆ। ਤੁਸੀਂ ਹੋਰ ਵੀ ਕਿਸੇ ਕੰਪਨੀ ਦਾ ਲੈ ਸਕਦੇ ਹੋ। 3 ਸਾਲ ਦੀ ਗਾਰੰਟੀ ਮਿਲ ਜੂਗੀ ਤੁਹਾਨੂੰ, ਲਿੰਕ ਡਿਸਕ੍ਰਿਪਸ਼ਨ ਦੇ ਵਿੱਚ ਮਿਲ ਜਾਏਗਾ, ਉੱਥੋਂ ਜਾ ਕੇ ਤੁਸੀਂ ਦੋਸਤੋ ਖਰੀਦਣਾ। ਤੇ ਕਦੀ ਵੀ ਟੈਂਕੀ ਖਰਾਬ ਨਹੀਂ ਹੋਊਗੀ, ਹਵਾ 'ਚ ਨਹੀਂ ਉੱਡੇਗੀ, ਟੈਂਕੀ ਖਰਾਬ ਨਹੀਂ ਹੋਊਗਾ ਤੇ ਸੇਫਟੀ ਬਿਲਕੁਲ, ਪਾਣੀ ਗਰਮ ਨਹੀਂ ਹੋਊਗਾ ਗਰਮੀਆਂ ਦੇ ਵਿੱਚ।